ਸੋਲ੍ਹਵੀਂ ਲੋਕ ਸਭਾ ਦੇ ਲਈ ਵੋਟ ਪਾਉਣ ਦੀ ਪ੍ਰਕਿਰਿਆ ਸਵੇਰ ਤੋਂ ਸ਼ੁਰੂ ਹੋ ਚੁੱਕੀ ਹੈ। ਸੱਤ ਵਜੇ ਮਤਦਾਨ ਸ਼ੁਰੂ ਹੋ ਚੁੱਕਿਆ ਹੈ। ਅੰਤਿਮ ਪੜਾਅ ਦੇ ਵੱਲ ਵਧ ਰਹੀ ਹੈ ਪ੍ਰਕਿਰਿਆ। ਅੱਜ ਅੱਠਵੇਂ ਗੇੜ ਦੀਆਂ ਵੋਟਾਂ ਪਾਈਆਂ ਜਾ ਰਹੀਆਂ ਨੇ। ਸੱਤ ਰਾਜਾਂ ਦੀਆਂ ਚੌਂਹਠ ਸੀਟਾਂ ਤੇ ਲੋਕ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰ ਰਹੇ ਨੇ। ਇਹਨਾਂ ਰਾਜਾਂ ਦੇ ਵਿੱਚ ਪੰਜਾਬ ਦੇ ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼ ਦੀਆਂ ਚਾਰ ਸੀਟਾਂ ਵੀ ਸ਼ਾਮਿਲ ਨੇ। ਹਿਮਾਚਲ ਪ੍ਰਦੇਸ਼ ਦੇ ਚਾਰ ਲੋਕ ਸਭਾ ਸੀਟਾਂ, ਜਿਨ੍ਹਾਂ ਦੇ ਵਿੱਚ ਸ਼ਿਮਲਾ, ਹਮੀਰਪੁਰ, ਕਾਂਗੜਾ ਤੇ ਮੰਡੀ ਲਈ VOTING ਜਾਰੀ ਹੈ। ਇਸ ਤੋਂ ਇਲਾਵਾ ਆਂਧਰ ਪ੍ਰਦੇਸ਼ ਦੀਆਂ ਪੱਚੀ ਸੀਟਾਂ, ਬਿਹਾਰ ਦੀਆਂ ਸੱਤ, ਜੰਮੂ ਕਸ਼ਮੀਰ ਦੀਆਂ ਦੋ, ਉੱਤਰ ਪ੍ਰਦੇਸ਼ ਦੀਆਂ ਪੰਦਰਾਂ, ਉੱਤਰਾਖੰਡ ਦੀਆਂ ਪੰਜ, ਪੱਛਮ ਬੰਗਾਲ ਦੀਆਂ ਛੇ ਸੀਟਾਂ ਤੇ ਮਤਦਾਨ ਜਾਰੀ ਹੈ। ਸਾਰੇ ਹਲਕਿਆਂ ਦੇ ਵਿੱਚ ਸਖਤ ਸੁਰੱਖਿਆ ਪ੍ਰਬੰਧ ਕਰ ਦਿੱਤੇ ਗਏ ਨੇ। VOTING ਸ਼ਾਮ ਛੇ ਵਜੇ ਤੱਕ ਚੱਲੇਗੀ। ਤੇ ਲੋਕ ਸਭਾ ਸੋਲ੍ਹਵੀਂ ਲੋਕ ਸਭਾ ਦੇ ਲਈ ਚੌਂਹਠ ਲੋਕ ਸਭਾ ਸੀਟਾਂ ਤੇ ਮਤਦਾਨ ਹੋ ਰਿਹਾ ਹੈ। ਸੋਲ੍ਹਵੀਂ ਲੋਕ ਸਭਾ ਦੇ ਲਈ ਅੱਜ ਅੱਠਵਾਂ ਚਰਨ ਜਾਰੀ ਹੈ। ਮਤਦਾਨ ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋ ਚੁੱਕਿਆ ਹੈ। ਆਂਧਰ ਪ੍ਰਦੇਸ਼, ਬਿਹਾਰ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਉੱਤਰਾਖੰਡ, ਯੂਪੀ ਤੇ ਪੱਛਮ ਬੰਗਾਲ ਤੇ ਸਵੇਰੇ ਸੱਤ ਵਜੇ ਤੋਂ ਮਤਦਾਨ ਸ਼ੁਰੂ ਹੋ ਚੁੱਕਿਆ ਹੈ। ਚੋਣ ਕਮਿਸ਼ਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ ਸੁਰੱਖਿਆ ਦੇ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਇਸ ਦੌਰਾਨ ਨਾ ਵਾਪਰੇ। ਇਸ ਚਰਨ ਦੇ ਵਿੱਚ ਆਂਧਰ ਪ੍ਰਦੇਸ਼ ਦੀਆਂ ਸਾਰੀਆਂ ਪੱਚੀ ਸੀਟਾਂ, ਹਿਮਾਚਲ ਪ੍ਰਦੇਸ਼ ਦੀ ਗੱਲ ਕਰੀਏ ਤਾਂ ਹਿਮਾਚਲ ਪ੍ਰਦੇਸ਼ ਦੀਆਂ ਚਾਰ ਤੇ ਉੱਤਰਾਖੰਡ ਦੀਆਂ ਸਾਰੀਆਂ ਪੰਜ ਸੀਟਾਂ ਤੇ VOTING ਜਾਰੀ ਹੈ। ਤੇ ਕਿਹੜੇ ਸੂਬੇ ਦੇ ਵਿੱਚ ਕਿੰਨੀਆਂ ਸੀਟਾਂ ਤੇ VOTING ਜਾਰੀ ਹੈ, ਉਸ ਤੇ ਵੀ ਇੱਕ ਨਜ਼ਰ ਮਾਰਦੇ ਹਾਂ। ਲੋਕ ਸਭਾ ਚੋਣਾਂ ਦਾ ਅੱਠਵਾਂ ਗੇੜ ਹੈ। ਉੱਤਰ ਪ੍ਰਦੇਸ਼ ਦੀਆਂ ਪੰਦਰਾਂ ਸੀਟਾਂ, ਉਮੀਦਵਾਰ ਇੱਥੇ ਨੇ ਦੋ ਸੌ ਤਰਤਾਲੀ, ਕੁੱਲ ਵੋਟ ਦੋ ਕਰੋੜ ਬਾਹਠ ਲੱਖ। ਬਿਹਾਰ ਦੀ ਗੱਲ ਕਰਦੇ ਹਾਂ, ਬਿਹਾਰ ਦੇ ਵਿੱਚ ਸੱਤ ਸੀਟਾਂ, ਉਮੀਦਵਾਰ ਇੱਕ ਸੌ ਅਠਾਰਾਂ, ਕੁੱਲ ਵੋਟਰਾਂ ਦੀ ਗਿਣਤੀ ਇੱਕ ਕਰੋੜ ਪੰਜ ਲੱਖ। ਪੱਛਮ ਬੰਗਾਲ ਦੇ ਵਿੱਚ ਛੇ ਸੀਟਾਂ, ਉਮੀਦਵਾਰ ਬਹੱਤਰ ਤੇ ਕੁੱਲ ਵੋਟ ਅਠਾਸੀ ਲੱਖ ਸਤਾਸੀ ਹਜ਼ਾਰ। ਲੋਕ ਸਭਾ ਚੋਣਾਂ ਦਾ ਅੱਠਵਾਂ ਗੇੜ ਹੈ ਅੱਜ। ਜੰਮੂ ਕਸ਼ਮੀਰ ਦੇ ਵਿੱਚ ਦੋ ਸੀਟਾਂ, ਉਮੀਦਵਾਰ ਉੱਨੀ ਤੇ ਕੁੱਲ ਵੋਟਰਾਂ ਦੀ ਗਿਣਤੀ ਹੈ ਤੇਰਾਂ ਲੱਖ ਸਤਵੰਜਾ ਹਜ਼ਾਰ। ਹਿਮਾਚਲ ਪ੍ਰਦੇਸ਼ ਦੇ ਵਿੱਚ ਚਾਰ ਅਹਿਮ ਸੀਟਾਂ, ਉਮੀਦਵਾਰ ਨੇ ਅਠੱਤੀ ਤੇ ਕੁੱਲ ਵੋਟਰਾਂ ਦੀ ਗਿਣਤੀ ਅੜਤਾਲੀ ਲੱਖ ਦਸ ਹਜ਼ਾਰ। ਆਂਧਰ ਪ੍ਰਦੇਸ਼ ਦੇ ਵਿੱਚ ਸੀਟਾਂ ਪੱਚੀ, ਉਮੀਦਵਾਰ ਤਿੰਨ ਸੌ ਤੇਤੀ, ਕੁੱਲ ਵੋਟਰਾਂ ਦੀ ਗਿਣਤੀ ਤਿੰਨ ਕਰੋੜ ਸਤਾਹਠ ਲੱਖ। ਉੱਤਰਾਖੰਡ ਦੇ ਵਿੱਚ ਪੰਜ ਸੀਟਾਂ, ਉਮੀਦਵਾਰ ਚੁਹੱਤਰ, ਕੁੱਲ ਵੋਟਰਾਂ ਦੀ ਗਿਣਤੀ ਇਕਹੱਤਰ ਲੱਖ ਉਨੱਤੀ ਹਜ਼ਾਰ।